ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਬੁਗਨੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹ ਵੀਰੇ ਦੂਜੇ ਸੂਏ ਵਾਸਤੇ ਤਿਆਰ ਆ। ਪਹਿਲੇ ਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਹੋਇਆ, ਆਪਣੇ ਕੋਲੇ ਫੁੱਲ ਡਿਟੇਲ ਪਈ ਆ ਜੀ।
ਠੀਕ ਹੈ ਜੀ।
ਰਮਾਡਾ ਦਾ ਸੀਮਨ ਲੱਗਿਆ ਹੋਇਆ ਇਹਦੇ, ਇਹਦਾ ਆਪ ਜਿਹੜੇ ਸੀਮਨ ਦੀ ਆ ਸਾਰੀ A ਤੋਂ ਲੈ ਕੇ Z ਤੱਕ ਆਪਣੇ ਕੋਲ ਡਿਟੇਲ ਪਈ ਆ ਵੀਰੇ ਜੀ।
ਠੀਕ ਹੈ ਜੀ। ਹਾਂਜੀ ਵੀਰੇ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਦੂਜੇ ਸੂਏ ਵਾਸਤੇ ਤਿਆਰ ਆ। ਪਹਿਲੇ ਨੇ ਅਠਾਰਾਂ ਉੱਨੀ ਕਿਲੋ ਦਿੱਤਾ ਹੋਇਆ ਹੈਗਾ, ਅਠਵੰਜਾ ਦੀ ਦੇਣੀ ਆ ਵੀਰੇ, ਅੱਜ ਦਾ ਮੁੱਲ ਆ ਵੀਰੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਦੂਜੀ ਦਾ ਜੀ, ਤੀਜੀ ਦਾ ਜੀ?
ਤੀਜੀ ਵੀਰੇ ਇਹ ਦੇਣੀ ਆ ਬਹੱਤਰ ਹਜ਼ਾਰ ਦੀ। ਇਹ ਵੀਹ ਤੋਂ ਬਾਹਰ ਦੁੱਧ ਦੇਣਾ ਵੀਰੇ, ਬਾਈ ਤੇਈ ਕਿਲੋ ਦੁੱਧ ਦੇਣਾ ਇਹਨੇ। ਇਹ ਵੀ ਦੂਜੇ ਵਾਸਤੇ ਤਿਆਰ ਆ ਵੀਰੇ।
ਠੀਕ ਹੈ। ਹਾਂਜੀ।
ਆ ਵੀ ਦੂਜੇ ਵਾਸਤੇ ਤਿਆਰ ਇਹਨੇ ਪਲੂਨ ਨੇ ਸਤਾਰਾਂ ਅਠਾਰਾਂ ਕਿਲੋ ਦਿੱਤਾ ਹੋਇਆ, ਜਰਸੀ ਹੈ ਵੀਰੇ ਪੰਜਾਬ ਵਾਲੀ।
ਚਾਰ ਨੰਬਰ। ਠੀਕ ਹੈ ਜੀ। ਇਹਦਾ ਰੇਟ?
ਇਹ ਵੀਰੇ ਅਠਾਹਠ ਹਜ਼ਾਰ ਦੀ ਦੇਣੀ ਆ।
ਠੀਕ ਹੈ ਜੀ। ਅਗਲੀ ਦਾ ਜੀ, ਪੰਜ ਨੰਬਰ ਦਾ?
ਇਹ ਵੀਰੇ ਅੜਤਾਲੀ ਹਜ਼ਾਰ ਦੀ ਦੇ ਦਾਂਗੇ, ਦੁੱਧ ਪੰਦਰਾਂ ਕਿਲੋ ਦੇ ਦੂ ਇਹ ਵੀਰੇ।
ਠੀਕ ਹੈ ਜੀ। ਠੀਕ ਹੈ ਜੀ। ਲੋ ਭਰਾ, ਬਾਈ ਕੋਲ ਟੌਪ ਦੀਆਂ, ਬਾਕੀ ਵੱਡੀ ਵੀਡੀਓ ਬਣਾਈ ਹੈ ਬਾਈ ਦੀ, ਉਹ ਚੈੱਕ ਕਰ ਸਕਦੇ ਹੋ ਕੱਲੀ ਕੱਲੀ।
ਪੰਜ।
ਠੀਕ ਹੈ ਜੀ। ਹਾਂਜੀ ਬਾਈ, ਪੰਜ ਗਾਵਾਂ ਗੱਭਣ, ਠੀਕ ਹੈ ਨਾ, ਬਾਈ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.